ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਜਣੇ ਠੀਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰਾ YouTube channel ਦੇ ਉੱਤੇ। ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਆਪਣਾ ਸਮੁੰਦਰੀ ਜਹਾਜ਼ ਉੱਤੋਂ ਲੈ ਕੇ ਤੇ ਥੱਲਿਓਂ ਤੱਕ। ਪਹਿਲੀ ਵੀਡੀਓ ਤੇ ਮੈਂ ਵਿੱਚ ਤੁਹਾਨੂੰ ਦਿਖਾਇਆ ਸੀ ਜੀ ਆਪਣੇ ਸਮੁੰਦਰੀ ਜਹਾਜ਼ ਦਾ ਬ੍ਰਿਜ, ਜਿੱਥੋਂ ਕਿ ਜਹਾਜ਼ ਆਪਣਾ ਚੱਲਦਾ ਆ, ਤੇ ਬਾਅਦ ਵਿੱਚ ਮੈਂ ਤੁਹਾਨੂੰ ਦਿਖਾਈ ਸੀ ਜੀ ਆਪਣੇ ਜਹਾਜ਼ ਦੀ ਅਕੋਮੋਡੇਸ਼ਨ ਉੱਤੋਂ ਲੈ ਕੇ F deck ਤੋਂ ਲੈ ਕੇ D deck ਤੱਕ। ਜਿਹੜੇ ਜਿਹੜੇ ਮੇਰੇ ਵੀਰਾਂ ਨੇ ਮੇਰਾ ਵਲੌਗ ਪਿਛਲਾ ਵੇਖਿਆ, ਉਹਨਾਂ ਨੂੰ ਸਾਰਿਆਂ ਨੂੰ ਪਤਾ ਆ। ਜਿਨ੍ਹਾਂ ਨੇ ਨਹੀਂ ਵੇਖਿਆ, ਉਹ ਪਹਿਲਾਂ ਜਾ ਕੇ ਤੁਸੀਂ ਮੇਰੇ ਉਹ ਵਲੌਗ ਵੇਖ ਲਓ, ਤਾਂ ਜੋ ਤੁਹਾਨੂੰ ਸਾਰਾ ਸਮਝ ਲੱਗ ਸਕੇ ਆਪਾਂ ਕੀ ਦਿਖਾ ਰਹੇ ਆ। ਇਹ ਆ ਜੀ ਆਪਣਾ ਭਾਗ ਤੀਜਾ। ਇਹਦੇ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਆਪਣੇ ਜਹਾਜ਼ ਦੀ। ਆਹ ਵੇਖੋ, ਆਪਾਂ ਜਿਹੜਾ ਆਪਣਾ ਜਹਾਜ਼ ਸ਼ੁਰੂ ਕੀਤਾ ਸੀਗਾ ਜੀ ਨੇਵੀਗੇਸ਼ਨ ਡੈਕ ਤੋਂ, ਵੀਲ ਹਾਊਸ ਤੁਹਾਨੂੰ ਮੈਂ ਦਿਖਾਇਆ ਸੀ ਉੱਤੇ ਕੀ ਕੀ ਹੁੰਦਾ ਆ। ਫਿਰ ਮੈਂ ਤੁਹਾਨੂੰ F deck ਵੀ ਦਿਖਾਤਾ, ਫਿਰ ਆਪਣਾ E deck ਮੈਂ ਤੁਹਾਨੂੰ ਦਿਖਾਤਾ, D deck ਤੇ ਕਿਹੜੀ ਕਿਹੜੀ ਚੀਜ਼ ਆ ਉਹ ਵੀ ਦਿਖਾਤੀ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਇਹ ਵੀਡੀਓ ਦੇ ਵਿੱਚ C deck. ਆ ਵੇਖੋ, C deck ਤੇ ਕੀ ਕੀ ਆ। B deck ਤੇ ਮੈਂ ਤੁਹਾਨੂੰ ਲੈ ਕੇ ਜਾਊਂਗਾ ਜੀ ਆਪਣੇ ਮੈਸ ਰੂਮ ਦੇ ਵਿੱਚ, ਗੈਲੀ ਦਿਖਾਊਂਗਾ, ਮੰਨ ਲਓ ਕਿਹੜਾ ਕਿਹੜਾ ਸਮਾਨ ਹੁੰਦਾ ਆ, ਖਾਣ ਪੀਣ ਦਾ ਕਿੱਦਾਂ ਦਾ ਸਿਸਟਮ ਹੁੰਦਾ, ਉਹ ਮੈਂ ਤੁਹਾਨੂੰ ਦਿਖਾਊਂਗਾ। ਕਵਰ ਕਰਾਂਗੇ ਜੀ C ਤੇ B। ਅਗਲੇ ਭਾਗ ਦੇ ਵਿੱਚ ਮੈਂ ਤੁਹਾਨੂੰ ਦਿਖਾਊਂਗਾ ਜੀ A deck, upper deck। ਇਦਾਂ ਕਰਕੇ ਆਪਾਂ ਜਿਹੜੀ ਆਪਣੀ ਅਕੋਮੋਡੇਸ਼ਨ ਖਤਮ ਕਰਾਂਗੇ। ਲਾਸਟ ਵੀਡੀਓ ਆਪਾਂ ਖਤਮ ਕੀਤੀ ਸੀਗੀ ਜੀ ਆਹ D deck ਤੇ। ਆਹ ਵੇਖੋ, ਆਹ ਆ ਜੀ ਆਪਣਾ D deck ਤੇ ਕਮਰੇ ਬਣੇ ਹੁੰਦੇ ਆ ਜੀ ਸਾਰਿਆਂ ਦੇ। ਇਹ ਮੈਂ ਸਾਰੀਆਂ ਚੀਜ਼ਾਂ ਦਿਖਾਤੀਆਂ ਸੀ ਤੇ ਅੱਜ ਮੈਂ ਤੁਹਾਨੂੰ ਦਿਖਾਉਂਦਾ ਆ ਜੀ ਇਹ ਵੀਡੀਓ ਦੇ ਵਿੱਚ ਮੇਰਾ ਕਮਰਾ, ਵੀ ਕਮਰੇ ਕਿੱਦਾਂ ਦੇ ਹੁੰਦੇ ਸਾਡੇ ਜਹਾਜ਼ਾਂ ਦੇ ਉੱਤੇ, ਤੇ ਨਾਲੇ ਤੁਹਾਨੂੰ ਦਿਖਾਵਾਂਗੇ ਜੀ ਅਸੀਂ ਰੋਟੀ ਕਿੱਥੇ ਬਹਿ ਕੇ ਖਾਂਦੇ ਆ, ਗੈਲੀ ਕਿੱਦਾਂ ਦੀ ਹੁੰਦੀ ਹੈ ਸਮੁੰਦਰੀ ਜਹਾਜ਼ ਦੀ। ਉਹ ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਕਵਰ ਕਰਾਂਗੇ ਵੀਡੀਓ ਦੇ ਵਿੱਚ। ਵੀਡੀਓ ਨੂੰ ਮੇਰਾ ਵੀਰ ਐਂਡ ਤੱਕ ਜ਼ਰੂਰ ਦੇਖਿਓ, ਤਾਂ ਜੋ ਤੁਹਾਨੂੰ ਕੱਲੀ ਕੱਲੀ ਚੀਜ਼ ਸਮਝ 'ਚ ਆ ਸਕੇ ਵੀ ਸਮੁੰਦਰੀ ਜਹਾਜ਼ਾਂ ਦੇ ਉੱਤੇ ਅਸੀਂ ਕਿੱਦਾਂ ਰਹਿੰਦੇ ਹਾਂ, ਕੀ ਸਾਡਾ ਲਾਈਫ ਸਟਾਈਲ ਹੁੰਦਾ ਹੈ ਨਾ। ਹਰ ਇੱਕ ਚੀਜ਼ ਤੁਹਾਨੂੰ ਬਰੀਕੀ ਦੇ ਨਾਲ ਦੱਸੂੰਗਾ। ਵੀਡੀਓ ਨੂੰ ਸਕਿਪ ਨਾ ਕਰਿਓ। ਚੈਨਲ ਨੂੰ ਕਰ ਲਿਓ Subscribe, ਨਾਲ ਹੀ ਦਬਾ ਦਿਓ ਜੀ ਬੈਲ ਆਈਕਨ ਦਾ ਬਟਨ, ਤਾਂ ਜੋ ਮੈਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਜਹਾਜ਼ਾਂ ਦੀਆਂ ਵੀਡੀਓ ਇਦਾਂ ਹੀ ਲੈ ਕੇ ਤੁਹਾਡੇ ਲਈ ਆਉਂਦਾ ਰਵਾਂ। ਸ਼ੁਰੂ ਕਰਦੇ ਹਾਂ ਜੀ, ਆ ਜਾਓ ਫਿਰ। ਹੁਣ ਆਪਾਂ ਚੱਲੇ ਹਾਂ ਜੀ ਸੀ ਡੈਕ ਦਿਖਾਉਂਦੇ ਤੁਹਾਨੂੰ ਵੀ ਆਪਣੇ ਜਹਾਜ਼ ਦਾ ਜਿਹੜਾ ਸੀ ਡੈਕ ਕਿੱਦਾਂ ਦਾ ਹੁੰਦਾ ਆ, ਕੀ ਕੀ ਹੁੰਦਾ ਆ ਉੱਥੇ, ਹਰ ਇੱਕ ਚੀਜ਼ ਦਿਖਾਉਂਦਾ ਆ। ਆ ਜਾਓ ਫਿਰ, ਆਹ ਚੈੱਕ ਕਰੋ। ਇਹ ਆ ਗਿਆ ਜੀ ਦੋਸਤੋ ਆਪਣੇ ਜਹਾਜ਼ ਦਾ ਸੀ ਡੈਕ। ਆਹ ਵੇਖੋ, ਡੈਕ ਸਾਰੇ ਸੇਮ ਹੀ ਹੁੰਦੇ ਆ, ਜ਼ਿਆਦਾ ਕੋਈ ਚੇਂਜ ਨਹੀਂ ਹੁੰਦਾ, ਮਤਲਬ ਬਸ ਚੀਜ਼ਾਂ ਹੁੰਦੀਆਂ ਵਾ, ਕਿਸੇ ਡੈਕ 'ਤੇ ਕੁਛ ਬਣਿਆ, ਕਿਸੇ ਡੈਕ 'ਤੇ ਕੁਛ ਬਣਿਆ। ਤੇ ਅੱਜ ਤੁਹਾਨੂੰ ਮੈਂ ਦਿਖਾਉਂਦਾ ਆ ਜੀ, ਆਹ ਵੇਖੋ, ਸੀ ਡੈਕ ਤੋਂ ਕਰਦੇ ਆ ਆਪਾਂ ਸ਼ੁਰੂ। ਆ ਜਾਓ। ਸੀ ਡੈਕ ਦੇ ਵਿੱਚ ਮੈਂ ਤੁਹਾਨੂੰ ਪਹਿਲੀ ਚੀਜ਼ ਦਿਖਾਉਂਦਾ ਆ ਜੀ, ਇੱਥੇ ਹੈ ਜੀ ਆਪਣੇ ਜਹਾਜ਼ ਦਾ ਰਿਕਰੀਏਸ਼ਨ ਰੂਮ। ਆਹ ਵੇਖੋ, ਇਹ ਹੁੰਦਾ ਹੈ ਜੀ ਜਹਾਜ਼ਾਂ ਦੇ ਉੱਤੇ ਰਿਕਰੀਏਸ਼ਨ ਰੂਮ, ਯਾਨੀ ਕਿ ਇੱਥੇ ਆ ਕੇ ਆਪਾਂ ਜਦੋਂ ਫ੍ਰੀ ਟਾਈਮ ਹੁੰਦਾ ਆ, ਬਹਿ ਕੇ ਆਪਾਂ ਗੱਲਾਂ ਬਾਤਾਂ ਕਰ ਸਕਦੇ ਹਾਂ, ਗੇਮਾਂ ਵਗੈਰਾ ਖੇਡ ਸਕਦੇ ਹਾਂ। ਆਹ ਵੇਖੋ, ਇੱਧਰ ਗਿਟਾਰ ਪਿਆ, ਇਹ ਚੀਜ਼ਾਂ ਵਜਾ ਲਓ, ਮਤਲਬ ਟਾਈਮ ਪਾਸ ਕਰ ਲਓ ਆਪਣਾ ਇੱਕ ਹਿਸਾਬ ਦਾ। ਤੇ ਆਹ ਵੇਖੋ, ਇੱਧਰ ਹੋਰ ਵੀ ਗੇਮਾਂ ਆ। ਆਹ ਇੱਧਰ ਚੈੱਕ ਕਰੋ, ਆਹ ਵੇਖੋ, ਆਹ ਇੱਦਾਂ ਦੀਆਂ ਗੇਮਾਂ ਵਗੈਰਾ ਖੇਡ ਲਓ ਤੇ ਜਾਂ ਫਿਰ ਆਪਣਾ ਤਕਰੀਬਨ ਟਾਈਮ ਪਾਸ ਕਰ ਲਓ। ਪਰ ਬਹੁਤੀ ਗੱਲ ਹੈ ਜੀ, ਇੱਥੇ ਕੋਈ ਘੱਟ ਹੀ ਲੋਕ ਆਉਂਦੇ, ਕਿਉਂਕਿ ਜ਼ਿਆਦਾਤਰ ਲੋਕ ਫੋਨ ਹੀ ਚਲਾਉਂਦੇ ਆ। ਇਹ ਕਿ ਜਿਹੜਾ ਆਪਾਂ ਰਿਕ੍ਰੀਏਸ਼ਨ ਰੂਮ ਦੇ ਵਿੱਚ ਟਾਈਮ ਪਾਸ ਕਰ ਲੈਂਦੇ ਆ ਜਦੋਂ ਕਿ ਆਪਾਂ ਫ੍ਰੀ ਹੁੰਦੇ ਆ। ਤੇ ਇਹ ਆ ਜੀ ਆਪਣੇ ਜਹਾਜ਼ ਦਾ ਰਿਕ੍ਰੀਏਸ਼ਨ ਰੂਮ। ਹੁਣ ਤੁਹਾਨੂੰ ਲੈ ਕੇ ਚੱਲਦਾ ਆ ਜੀ ਅਗਲੇ ਬੰਨੇ, ਆਓ ਜੀ। ਇੱਥੇ ਵੀ ਆਪਣੇ ਸਾਰੇ ਕਰੂ ਦੇ ਕੈਬਿਨ ਹੀ ਆ ਮਤਲਬ, ਹੈ ਨਾ, ਜਿੱਦਾਂ ਦੂਜੇ ਡੈਕ ਤੇ ਕੈਬਿਨ ਆ ਨਾ, ਇਹ ਬੇਸਿਕਲੀ ਮੇਰਾ ਡੈਕ ਆ ਜਿੱਥੇ ਮੈਂ ਰਹਿੰਦਾ ਆ। ਇੱਥੇ ਮੈਂ ਤੁਹਾਨੂੰ ਦਿਖਾਉਂਦਾ ਆ ਜੀ ਆਪਣਾ ਕੈਬਿਨ ਵੀ ਮੇਰਾ ਕਮਰਾ ਕਿੱਦਾਂ ਦਾ ਆ। ਆਹ ਆ ਜੀ ਦੋਸਤੋ ਜਹਾਜ਼ ਦੇ ਉੱਤੇ ਮੇਰਾ ਕਮਰਾ, ਯਾਨੀ ਕਿ ਜਿੱਥੇ ਮੈਂ ਰਹਿੰਦਾ ਆ। ਇੱਦਾਂ ਦੇ ਸਾਡੇ ਕਮਰੇ ਹੁੰਦੇ ਜੇ ਜਹਾਜ਼ਾਂ ਦੇ ਉੱਤੇ। ਆਹ ਵੇਖੋ, ਆਹ ਮੇਰਾ ਇੱਧਰ ਬੈੱਡ ਆ ਤੇ ਆਹ ਉੱਪਰ ਛੋਟੀ ਜਿਹੀ ਲਾਈਟ ਦਿੱਤੀ ਆ ਵੀ ਲਾਈਟ ਮਤਲਬ ਵੀ ਬੈੱਡ ਲਾਈਟ ਕਹਿ ਦਿੰਦੇ ਇਹਨੂੰ। ਆਹ ਇੱਧਰ ਬਾਬੇ ਦੀਪ ਸਿੰਘ ਜੀ ਦੀ ਫੋਟੋ ਲੱਗੀ ਆ ਤੇ ਆਹ ਇੱਧਰ ਆਪਣੇ ਫਾਦਰ ਸਾਹਿਬ ਦੀ। ਇਹ ਜਿਹੜੀਆਂ ਦੋ ਫੋਟੋਆਂ ਮੈਂ ਹਮੇਸ਼ਾ ਲੈ ਕੇ ਤੁਰਦਾ ਘਰੋਂ, ਜਦੋਂ ਵੀ ਮੈਂ ਮਤਲਬ ਘਰੋਂ ਆਉਂਦਾ ਜਹਾਜ਼ ਤੇ ਆਉਣ ਲਈ। ਤੇ ਇੱਧਰ ਆਪਣੀਆਂ ਹੋਰ ਵੀ ਸਾਰੀਆਂ ਚੀਜ਼ਾਂ ਪਈਆਂ ਆ। ਆਹ ਇੱਕ ਦਿੱਤਾ ਹੁੰਦਾ ਜੇ ਸੋਫਾ ਤੇ ਆਹ ਆਪਣਾ ਟੈਬਲੇਟ ਪਿਆ, ਪੱਖਾ। ਪੱਖੇ ਦੀ ਕੋਈ ਬਹੁਤੀ ਲੋੜ ਨਹੀਂ ਹੁੰਦੀ ਕਿਉਂਕਿ ਆਹ ਵੇਖੋ ਏਸੀ ਜਿਹੜਾ ਆਪਣਾ ਚੱਲਦਾ ਰਹਿੰਦਾ ਹੈ ਇਸ ਟਾਈਮ, ਪਰ ਠੰਡਾ ਆ, ਏਸੀ ਦੀ ਵੀ ਨਹੀਂ ਲੋੜ। ਤੇ ਆਹ ਵੇਖੋ, ਆਹ ਵੇਖੋ ਇੱਧਰ ਰੈਕ ਬਣੇ ਆ, ਹੈ ਨਾ। ਆਹ ਇੱਧਰ ਆਪਣਾ ਵਾਕੀ ਟਾਕੀ ਰੇਡੀਓ ਪਿਆ ਆ, ਸਪੀਕਰ ਆ, ਇੱਧਰ ਖਾਣ ਪੀਣ ਵਾਲਾ ਮਾੜਾ ਮੋਟਾ ਸਮਾਨ। ਇਸ ਤੋਂ ਇਲਾਵਾ ਇੱਕ ਹੁੰਦੀ ਆ ਜੀ ਆਪਣੇ ਕੋਲ ਫਰਿੱਜ। ਆਹ ਵੇਖੋ, ਫਰਿੱਜ ਦੇ ਉੱਤੇ ਆਪਾਂ ਆਹ ਵੇਖੋ ਜਿੱਦਾਂ ਛੋਟੀ ਜਿਹੀ ਫਰਿੱਜ ਦਿੱਤੀ ਹੁੰਦੀ ਆ ਵੀ ਠੰਡੇ ਵੰਡੇ ਆਪਾਂ ਰੱਖ ਸਕਦੇ ਆ ਪੀਣ ਪੂਣ ਲਈ। ਤੇ ਫਰਿੱਜ ਤੋਂ ਇਲਾਵਾ ਦਿੱਤੀਆਂ ਹੁੰਦੀਆਂ ਜੇ ਦੋ ਅਲਮਾਰੀਆਂ। ਆਹ ਵੇਖੋ ਜੀ, ਇਹ ਆ ਜੀ ਅਲਮਾਰੀਆਂ, ਇਹਨਾਂ ਦੇ ਵਿੱਚ ਵੀ ਮਤਲਬ ਵੀ ਵਧੀਆ ਜਗ੍ਹਾ ਬਣੀ ਹੁੰਦੀ ਆ, ਆਪਾਂ ਕੱਪੜੇ ਵਗੈਰਾ ਜਿਹੜੇ ਬੜੇ ਆਰਾਮ ਦੇ ਨਾਲ ਰੱਖ ਸਕਦੇ ਆ। ਤੇ ਇੱਕ ਅਲਮਾਰੀ ਇੱਧਰ ਦਿੱਤੀ ਆ ਤੇ ਇੱਕ ਆਹ ਦਿੱਤੀ ਆ। ਇਸ ਤੋਂ ਇਲਾਵਾ ਆਹ ਹੁੰਦੇ ਆ ਜੀ ਕੂੜਾ ਰੱਖਣ ਵਾਲੇ ਡੱਬੇ। ਮਤਲਬ ਜਹਾਜ਼ ਤੇ ਆਪਾਂ ਕੂੜਾ ਕੋਈ ਵੀ ਹੁੰਦਾ ਵਾ, ਉਹ ਆਪਾਂ ਸੁੱਟ ਨਹੀਂ ਸਕਦੇ, ਉਹ ਆਪਾਂ ਇਹਨਾਂ ਡੱਬਿਆਂ ਦੇ ਵਿੱਚ ਹੀ ਪਾਉਣੇ ਹੁੰਦੇ ਆ, ਮਤਲਬ ਇਹਨਾਂ ਦੇ ਵਿੱਚ ਹੀ ਪਾ ਕੇ ਆਪਾਂ ਸਟੋਰ ਕਰਨੇ ਹੁੰਦੇ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਆਪਣੇ ਸਮੁੰਦਰੀ ਜਹਾਜ਼ ਦਾ ਵਾਸ਼ਰੂਮ, ਯਾਨੀ ਕਿ ਟਾਇਲਟ ਕਿੱਦਾਂ ਹੁੰਦਾ ਜਹਾਜ਼ਾਂ ਦੇ ਉੱਤੇ। ਇਹ ਵੇਖੋ, ਆਹ ਵੇਖੋ, ਅਟੈਚ ਵਾਸ਼ਰੂਮ ਦਿੱਤਾ ਹੁੰਦਾ ਆ। ਤੇ ਆਹ ਇੱਧਰ ਟਾਇਲਟ ਸੀਟ, ਆਹ ਵੇਖੋ ਸ਼ਾਵਰ ਵਗੈਰਾ ਲੱਗਾ ਸਾਰਾ ਉੱਤੇ, ਹੈ ਨਾ, ਵਧੀਆ ਮਤਲਬ ਪਿਆ। ਵੇਖੋ ਇੱਧਰ ਵੀ ਸ਼ੀਸ਼ਾ ਤੇ ਬਹੁਤ ਵਧੀਆ, ਮਤਲਬ ਨਾ ਵੀ ਜਹਾਜ਼ਾਂ ਤੇ ਨਾ ਮਤਲਬ ਰਹਿਣਾ, ਖਾਣਾ ਪੀਣਾ ਸਾਰਾ ਕੁਝ ਵਧੀਆ ਹੀ ਹੁੰਦਾ ਆ। ਜਦੋਂ ਤੁਸੀਂ ਵੱਡੇ ਜਹਾਜ਼ਾਂ ਦੇ ਉੱਤੇ ਆ ਜਾਂਦੇ ਜੇ, ਤੁਹਾਨੂੰ ਜਿਹੜੀ ਕਿਸੇ ਚੀਜ਼ ਦੀ ਵੀ ਲੋੜ ਨਹੀਂ ਹੁੰਦੀ। ਤੇ ਇੱਦਾਂ ਦੇ ਹੁੰਦੇ ਜੇ ਜੀ ਆਪਣੇ ਜਹਾਜ਼ ਤੇ, ਸਮੁੰਦਰੀ ਜਹਾਜ਼ਾਂ ਦੇ ਕਮਰੇ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਇੱਥੇ ਹੋਰ ਕਿਹੜੀ ਚੀਜ਼ ਆ। ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੋਊਗੀ। ਵੀਡੀਓ ਚੰਗੀ ਲੱਗ ਰਹੀ ਹੋਊਗੀ, ਚੈਨਲ ਨੂੰ ਕਰ ਲਿਓ Subscribe, ਨਾਲ ਹੀ ਦਬਾ ਦਿਓ ਜੀ ਬੈਲ ਆਈਕਨ ਦਾ ਬਟਨ, ਤਾਂ ਜੋ ਮੇਰੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਆ ਜਾਣ। ਤੇ ਇਸ ਤੋਂ ਬਾਅਦ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਜੀ ਆਪਣੇ ਸਮੁੰਦਰੀ ਜਹਾਜ਼ ਦਾ ਏਸੀ ਰੂਮ, ਯਾਨੀ ਕਿ ਜਹਾਜ਼ ਦਾ ਏਸੀ ਕਿੱਥੋਂ ਚੱਲਦਾ ਆ। ਆਹ ਵੇਖੋ, ਆਹ ਹੈ ਜੀ ਆਪਣੇ ਸਮੁੰਦਰੀ ਜਹਾਜ਼ ਦਾ ਏਸੀ ਰੂਮ। ਸਾਰਾ ਹੀ ਜਿਹੜਾ ਜਹਾਜ਼ ਦਾ ਏਸੀ ਆ, ਉਹ ਇੱਥੋਂ ਚੱਲਦਾ ਆ। ਤੁਹਾਨੂੰ ਮੈਂ ਅੰਦਰੋਂ ਦਿਖਾਉਂਦਾ ਆ ਵੀ ਏਸੀ ਜਿਹੜਾ ਉਹ ਕਿੱਦਾਂ ਦਾ ਹੁੰਦਾ ਆ। ਆਹ ਇੱਧਰ ਆਓ।
ਹਾਂਜੀ ਦੋਸਤੋ, ਇਹ ਹੈ ਜੀ ਆਪਣੇ ਸਮੁੰਦਰੀ ਜਹਾਜ਼ ਦਾ ਏਸੀ। ਆ ਵੇਖੋ, ਇਹਦੇ ਸਾਊਂਡ ਕਿੰਨਾ ਆ ਰਿਹਾ, ਮਤਲਬ ਕਿਉਂਕਿ ਜਹਾਜ਼ ਦਾ ਇਸ ਟਾਈਮ ਏਸੀ ਆਪਣਾ ਫੁੱਲ ਸਪੀਡ ਤੇ ਚੱਲ ਰਿਹਾ ਆ। ਤੇ ਆਹ ਵੇਖੋ, ਐਡਾ ਵੱਡਾ ਜਹਾਜ਼ ਦਾ ਏਸੀ ਹੁੰਦਾ ਜੀ, ਇਹ ਮਤਲਬ ਵੀ ਇੱਕ ਕਾਮਨ ਏਸੀ ਹੁੰਦਾ ਆ। ਆਹ ਸਾਰੀਆਂ ਪਾਈਪਾਂ ਲੱਗੀਆਂ ਆ, ਇਹਨਾਂ ਪਾਈਪਾਂ ਰਾਹੀਂ ਹਰ ਇੱਕ ਕਮਰੇ ਦੇ ਵਿੱਚ ਕੂਲਿੰਗ ਜਾਂਦੀ ਆ, ਮਤਲਬ ਵੀ ਕਿਉਂਕਿ ਕੋਈ ਵੀ ਕਮਰੇ ਦੇ ਵਿੱਚ ਵੱਖਰਾ ਵੱਖਰਾ ਏਸੀ ਨਹੀਂ ਲੱਗਾ ਹੁੰਦਾ, ਇੱਕ ਹੀ ਏਸੀ ਜਿਹੜਾ ਸਾਰੇ ਜਹਾਜ਼ ਨੂੰ ਮਤਲਬ ਵੀ ਕੂਲਿੰਗ ਦਿੰਦਾ ਆ। ਤੇ ਆਹ ਵੇਖੋ, ਇੱਧਰ ਵੀ ਆਹ ਪਾਈਪਾਂ ਲੱਗੀਆਂ ਆ, ਇਹ ਸਾਰੀਆਂ ਹੀ ਮਤਲਬ ਨਾ ਪਾਈਪਾਂ ਦੇ ਰਾਹੀਂ ਆਹ ਵੇਖੋ ਕੂਲਿੰਗ ਜਿਹੜੀ ਜਾਣ ਡਈ ਆ ਕਮਰਿਆਂ ਦੇ ਅੰਦਰ। ਆਹ ਵੇਖੋ ਕਿੱਡਾ ਵੱਡਾ ਇੱਧਰ ਜੁਗਾੜ ਆ। ਮੇਨ ਏਸੀ ਥੱਲੇ ਇੰਜਨ ਰੂਮ ਦੇ ਵਿੱਚ ਆ, ਉਹ ਮੈਂ ਤੁਹਾਨੂੰ ਦਿਖਾਊਂਗਾ ਦੂਜੀ ਵੀਡੀਓ ਦੇ ਵਿੱਚ ਵੀ ਉਹ ਕਿੱਦਾਂ ਦਾ ਦਿਖਦਾ ਆ। ਤੇ ਆਹ ਹੁੰਦੀ ਜਹਾਜ਼ਾਂ ਦੇ ਉੱਤੇ ਏਸੀ। ਤੇ ਆਹ ਵੇਖੋ, ਆ ਜਾਓ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲੀਏ ਦੂਜੀ ਜਗ੍ਹਾ ਦੇ ਉੱਤੇ। ਤੇ ਆਹ ਹੁੰਦਾ ਜੇ ਦੋਸਤੋ ਸਮੁੰਦਰੀ ਜਹਾਜ਼ਾਂ ਦਾ ਏਸੀ। ਤੇ ਆਹ ਵੇਖੋ ਕਿੱਡਾ ਵੱਡਾ ਏਸੀ ਆ, ਮਤਲਬ ਵੀ ਇਹ ਇਕੱਲਾ ਹੀ ਜਿਹੜਾ ਸਾਰੇ ਜਹਾਜ਼ ਨੂੰ ਕੂਲਿੰਗ ਦਿੰਦਾ ਆ। ਤੇ ਦੋਸਤੋ, ਸਮੁੰਦਰੀ ਜਹਾਜ਼ਾਂ ਦੇ ਉੱਤੇ ਏਸੀ, ਇਹ ਕਾਮਨ ਏਸੀ ਹੁੰਦਾ ਹੈ। ਇਹ ਸਾਰਾ ਏਸੀ ਮਤਲਬ ਵੀ ਸਾਰੇ ਜਹਾਜ਼ ਨੂੰ ਕੂਲਿੰਗ ਦੇਣ ਡਿਆ ਵਾ ਇਸ ਟਾਈਮ। ਆਹ ਵੇਖੋ, ਆਹ ਜਿੰਨੀਆਂ ਪਾਈਪਾਂ ਵੇਖ ਰਹੇ ਜੇ ਨਾ, ਇਹ ਸਾਰੀਆਂ ਪਾਈਪਾਂ ਰਾਹੀਂ ਕੂਲਿੰਗ ਜਿਹੜੀ ਕਮਰਿਆਂ ਦੇ ਵਿੱਚ ਜਾ ਰਹੀ ਆ, ਬ੍ਰਿਜ ਦੇ ਵਿੱਚ ਜਾ ਰਹੀ ਆ, ਜਿੱਥੇ ਜਿੱਥੇ ਮਤਲਬ ਵੀ ਕੂਲਿੰਗ ਪਹੁੰਚਣੀ ਚਾਹੀਦੀ ਨਾ, ਉੱਥੇ ਸਾਰਿਆਂ ਤੇ ਹੀ ਏਸੀ ਜਿਹੜਾ ਆਪਣਾ ਕੂਲਿੰਗ ਪਹੁੰਚਾਉਂਦਾ ਆ। ਇਸ ਤੋਂ ਇਲਾਵਾ ਇੱਧਰ ਆਹ ਲੱਗਾ ਜੇ ਇੱਕ ਫੈਨ ਪੈਨਲ, ਇੱਥੋਂ ਜਿਹੜਾ ਮਤਲਬ ਵੀ ਆਪਾਂ ਘੱਟ ਵੱਧ ਕਰ ਸਕਦੇ ਹਾਂ, ਪਰ ਆਪਣਾ ਕੰਮ ਨਹੀਂ ਹੁੰਦਾ, ਜਹਾਜ਼ਾਂ ਤੇ ਹੁੰਦਾ ਆ ਜੀ ਆਪਣਾ ਇਲੈਕਟ੍ਰੀਸ਼ੀਅਨ, ਉਹ ਜਿਹੜਾ ਇਹ ਸਾਰੀਆਂ ਚੀਜ਼ਾਂ ਨੂੰ ਵੇਖਦਾ ਆ ਤੇ ਆਪਾਂ ਬਸ ਤੁਹਾਨੂੰ ਉੱਤੋਂ ਉੱਤੋਂ ਇੱਕ ਵਿਖਾ ਦਿੰਦੇ ਆ ਵੀ ਇੱਦਾਂ ਦਾ ਜਿਹੜਾ ਏਸੀ ਜਹਾਜ਼ਾਂ ਤੇ ਹੁੰਦਾ ਜੇ। ਆਹ ਵੇਖੋ ਇੱਦਾਂ ਦਾ। ਆ ਜਾਓ ਜੀ, ਹੁਣ ਆਪਾਂ ਤੁਹਾਨੂੰ ਇੱਥੋਂ ਲੈ ਕੇ ਚੱਲੀਏ ਦੂਜੀ ਜਗ੍ਹਾ ਤੇ, ਦਿਖਾਉਂਦੇ ਆ ਜੀ ਹੋਰ ਕਿਹੜੀ ਕਿਹੜੀ ਚੀਜ਼ ਆ ਇੱਥੇ। ਰੂਮ ਦੇਖਣ ਤੋਂ ਬਾਅਦ ਆ ਜਾਓ ਦੋਸਤੋ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਜੀ ਥੱਲੜਲੇ ਡੈਕ ਤੇ, ਬੀ ਡੈਕ ਤੇ। ਉੱਥੇ ਤੁਹਾਨੂੰ ਦਿਖਾਉਂਦੇ ਆ ਜੀ ਆਪਣੇ ਜਹਾਜ਼ ਦਾ ਗੈਲੀ ਦਿਖਾਉਂਦੇ ਆ, ਕਿੱਥੇ ਰੋਟੀ ਪਾਣੀ ਬਣਦਾ ਆ ਤੇ ਆਪਾਂ ਜਿਹੜਾ ਰੋਟੀ ਪਾਣੀ ਬਹਿ ਕੇ ਕਿੱਥੇ ਖਾਂਦੇ ਆ। ਤੇ ਆ ਜਾਓ, ਆਹ ਜੀ ਆਪਣੇ ਜਹਾਜ਼ ਦਾ ਸੀ ਡੈਕ। ਹੁਣ ਮੈਂ ਤੁਹਾਨੂੰ ਲੈ ਕੇ ਚੱਲਿਆ ਆ ਜੀ ਆਪਣੇ ਜਹਾਜ਼ ਦੇ ਬੀ ਡੈਕ ਦੇ ਉੱਤੇ। ਇੱਥੇ ਵੀ ਤੁਹਾਨੂੰ ਦਿਖਾਉਂਦਾ ਆ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਹੁੰਦੀਆਂ ਆ। ਤੇ ਆ ਜਾਓ ਚੱਲੀਏ, ਤੁਹਾਨੂੰ ਲੈ ਕੇ ਦਿਖਾਈਏ ਵੀ ਜਹਾਜ਼ਾਂ ਦੇ ਉੱਤੇ ਰੋਟੀ ਪਾਣੀ ਕਿੱਥੇ ਬਣਦਾ ਆ। ਵੀਡੀਓ ਚੰਗੀ ਲੱਗ ਰਹੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਦਿਓ Subscribe. ਇੰਨਾ ਕੁ ਪਿਆਰ ਜਿਹੜਾ ਆਪਣੇ ਭਰਾ ਨੂੰ ਜ਼ਰੂਰ ਦਿਓ। ਤਾਂ ਤੇ ਆਹ ਦੋਸਤੋ, ਆਪਾਂ ਆ ਗਏ ਆ ਜੀ ਆਪਣੇ ਜਹਾਜ਼ ਦੇ ਬੀ ਡੈਕ ਦੇ ਉੱਤੇ। ਇੱਥੇ ਮੈਂ ਤੁਹਾਨੂੰ ਦਿਖਾਉਂਦਾ ਆ ਜੀ ਕਿਹੜੀ ਕਿਹੜੀ ਚੀਜ਼ ਹੁੰਦੀ ਆ। ਸਭ ਤੋਂ ਪਹਿਲਾਂ ਆਹ ਵੇਖੋ, ਆਹ ਜਿੰਨੀਆਂ ਵੀ ਤੁਸੀਂ ਵੇਖ ਰਹੇ ਜੇ ਨਾ, ਇਹ ਸਾਰੀਆਂ ਹੀ ਪਾਲਿਸੀ ਹੁੰਦੀਆਂ, ਮਤਲਬ ਵੀ ਹਰ ਇੱਕ ਚੀਜ਼ ਇੱਥੇ ਲਿਖੀ ਹੁੰਦੀ ਆ ਵੀ ਕਿਹੜੇ ਕਿਹੜੇ ਜਹਾਜ਼ ਦੇ ਆਪਾਂ ਕੰਮ ਕਰਨੇ ਆ ਤੇ ਕਿਹੜੇ ਨਹੀਂ ਕਰਨੇ। ਇਹ ਸਾਰੀਆਂ ਹੀ ਆਪਾਂ ਨੂੰ ਫੋਲੋ ਕਰਨੀਆਂ ਹੁੰਦੀਆਂ ਆ ਜਦੋਂ ਕਿ ਆਪਾਂ ਜਹਾਜ਼ ਦੇ ਉੱਤੇ ਕੰਮ ਕਰਨ ਲਈ ਆ ਜਾਂਦੇ ਆ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦਾ ਜੀ ਆਪਣੇ ਜਹਾਜ਼ ਦੀ ਰਸੋਈ, ਜਿੱਥੇ ਕਿ ਆਪਣੇ ਜਹਾਜ਼ ਦਾ ਰੋਟੀ ਪਾਣੀ ਬਣਦਾ ਆ ਸਾਰਾ, ਮਤਲਬ ਵੀ ਮੇਨ ਚੀਜ਼ ਆ ਉਹ ਆਪਣੇ ਜਹਾਜ਼ ਦੀ। ਤੇ ਮੈਂ ਤੁਹਾਨੂੰ ਲੈ ਕੇ ਚੱਲਦਾ ਰਸੋਈ ਦੇ ਵਿੱਚ ਤੇ ਦਿਖਾਉਂਦਾ ਆ ਵੀ ਜਹਾਜ਼ਾਂ ਦੇ ਉੱਤੇ ਰੋਟੀ ਪਾਣੀ ਕਿੱਥੇ ਬਣਦਾ ਆ। ਤੇ ਆਪਾਂ ਆ ਗਏ ਆ ਜੀ ਆਪਣੇ ਜਹਾਜ਼ ਦੀ ਰਸੋਈ ਦੇ ਵਿੱਚ।
ਉਹ ਆਹ ਵੇਖੋ, ਇਹ ਮੁੰਡਾ ਬੜਾ ਘੈਂਟ ਆ ਜੀ। ਤੇ ਆਹ ਵੇਖੋ, ਆਹ ਏਦਾਂ ਨਾ ਜਹਾਜ਼ ਦੇ ਉੱਤੇ ਬਣ ਡਿਆ ਜੀ ਆਪਣਾ ਰੋਟੀ ਪਾਣੀ, ਸ਼ਾਮਾਂ ਦਾ ਟਾਈਮ ਆ, ਵੱਖਰੀਆਂ ਵੱਖਰੀਆਂ ਸਬਜ਼ੀਆਂ, ਆਹ ਇੱਧਰ ਮੱਛੀ ਬਣ ਡਈ ਆ, ਆਹ ਇੱਧਰ ਵੇਖੋ। ਤੇ ਏਦਾਂ ਦੀ ਕੋਈ ਹੁੰਦੀ ਜੀ ਜਹਾਜ਼ ਦੇ ਉੱਤੇ ਰਸੋਈ। ਆਹ ਵੇਖੋ, ਆਹ ਇੱਧਰ ਸਾਰੇ ਭਾਂਡੇ ਛੰਨੇ ਪਏ ਆ। ਚੀਫ ਕੁੱਕ ਆਪਣਾ ਬੜਾ ਘੈਂਟ ਬੰਦਾ ਆ। ਮੇਨ ਚੀਜ਼ ਮੁੱਕਦੀ ਆ ਜੀ, ਰੋਟੀ ਪਾਣੀ ਵਧੀਆ ਹੋਵੇ, ਸਾਰਾ ਕੁਝ ਹੀ ਚੰਗਾ ਹੋ ਜਾਂਦਾ ਜਹਾਜ਼ਾਂ ਦੇ ਉੱਤੇ। ਆਹ ਵੇਖੋ, ਇੱਧਰ ਵੀ ਸਾਰਾ ਸਮਾਨ ਪਿਆ ਹੈ ਨਾ। ਤੇ ਏਦਾਂ ਦੀ ਹੁੰਦੀ ਜੀ ਜਹਾਜ਼ ਦੇ ਉੱਤੇ ਰਸੋਈ। ਆਹ ਹੁੰਦੇ ਆ ਜੀ ਪੈਨਲ ਲੱਗੇ ਹੁੰਦੇ ਆ, ਯਾਨੀ ਕਿ ਕੰਟਰੋਲ ਕਰਨ ਲਈ ਆਪਣਾ ਇੱਥੋਂ ਏਸੀ ਵਗੈਰਾ ਨੂੰ। ਏਦਾਂ ਦੀ ਹੁੰਦੀ ਜੀ ਆਪਣੇ ਜਹਾਜ਼ਾਂ ਦੇ ਉੱਤੇ ਰਸੋਈ, ਜਿੱਥੇ ਕਿ ਜਹਾਜ਼ ਦੇ ਉੱਤੇ ਰੋਟੀ ਪਾਣੀ ਬਣਦਾ ਆ। ਤੇ ਹੁਣ ਤੁਹਾਨੂੰ ਆਪਾਂ ਦਿਖਾਈਏ ਜੀ ਆਪਣੇ ਜਹਾਜ਼ ਦਾ ਆਪਾਂ ਰੋਟੀ ਪਾਣੀ ਕਿੱਥੇ ਬਹਿ ਕੇ ਖਾਂਦੇ ਆ। ਦੂਜੀ ਜਗ੍ਹਾ ਦਿਖਾਉਂਦੇ ਆ ਤੁਹਾਨੂੰ ਆਪਾਂ ਆਪਣੀ। ਤੇ ਆਓ ਇੱਧਰ। ਆਹ ਵੇਖੋ, ਆਹ ਇੱਧਰ ਵੀ ਨਾ ਪੈਂਟਰੀ ਦਿੱਤੀ ਹੁੰਦੀ ਆ ਵੀ ਆਪਾਂ ਜਿਹੜੇ ਇੱਥੇ ਭਾਂਡੇ ਛੰਨੇ ਧੋ ਲਈਏ ਆ ਕੇ। ਆਹ ਵੇਖੋ, ਏਦਾਂ ਦਾ ਸਿੰਕ ਹੁੰਦਾ ਜੇ, ਇੱਥੇ ਆਪਾਂ ਭਾਂਡੇ ਭੂੰਡੇ ਸਾਰੇ ਆਪਾਂ ਧੋ ਕੇ ਤੇ ਰੱਖ ਦਿੰਦੇ ਆ। ਤੇ ਆਹ ਇੱਧਰ ਲੱਗਾ ਜੇ ਇੱਕ ਮਾਈਕ੍ਰੋਵੇਵ। ਆਹ ਵੇਖੋ, ਆਹ ਇੱਧਰ ਕੌਫੀ ਬਣਾਉਣ ਲਈ ਕੌਫੀ ਮਸ਼ੀਨ ਆ, ਟੋਸਟਰ ਆ, ਤੇ ਏਦਾਂ ਦਾ ਆਹ ਵੇਖੋ ਕੌਫੀ ਵਗੈਰਾ ਸਾਰੀ ਪਈ ਆ। ਤੇ ਆਹ ਇੱਕ ਫਰਿੱਜ ਦਿੱਤੀ ਹੁੰਦੀ ਆ। ਫਰਿੱਜ ਦੇ ਵਿੱਚ ਆਹ ਵੇਖੋ ਹਰ ਇੱਕ ਚੀਜ਼ ਮਿਲ ਜਾਊਗੀ ਤੁਹਾਨੂੰ, ਜੂਸ, ਦੁੱਧ, ਮਤਲਬ ਹੈ ਨਾ, ਆਹ ਵੇਖੋ ਯੋਗਰਟ ਪਏ ਆ, ਸਾਰਾ ਕੁਛ। ਆਹ ਵੇਖੋ ਬ੍ਰੈਡ ਇੱਧਰ, ਹਰ ਇੱਕ ਚੀਜ਼ ਜਿਹੜੀ ਤੁਹਾਨੂੰ ਇੱਥੇ ਮਿਲ ਜੂਗੀ ਜਹਾਜ਼ਾਂ ਦੇ ਉੱਤੇ। ਖਾਣ ਪੀਣ ਦੀ ਕੋਈ ਵੀ ਕਮੀ ਜਿਹੜੀ ਉਹ ਨਹੀਂ ਹੁੰਦੀ। ਇਹ ਜੇ ਆਪਣੇ ਜਹਾਜ਼ ਦੇ ਉੱਤੇ ਯਾਨੀ ਕਿ ਮੈਸ ਰੂਮ ਆ, ਜਿੱਥੇ ਕਿ ਸਾਰੇ ਜਣੇ ਆਪਾਂ ਬਹਿ ਕੇ ਰੋਟੀ ਪਾਣੀ ਖਾਂਦੇ ਆ। ਆਹ ਵੇਖੋ, ਏਦਾਂ ਸਾਰੀਆਂ ਕੁਰਸੀਆਂ ਲੱਗੀਆਂ, ਟੇਬਲ ਲੱਗੇ ਹੈ ਨਾ, ਤੇ ਇੱਥੇ ਯਾਨੀ ਕਿ ਸਾਰੇ ਜਣੇ ਆਪਾਂ ਬਹਿ ਕੇ ਰੋਟੀ ਖਾਂਦੇ ਆ ਜਹਾਜ਼ ਦੇ ਉੱਤੇ। ਏਦਾਂ ਦਾ ਕੋਈ ਆਪਣਾ ਮੈਸ ਰੂਮ ਦਿਖਦਾ ਜੇ, ਆਹ ਵੇਖੋ। ਤੇ ਇੱਧਰ ਆਹ ਵੇਖੋ, ਇੱਧਰ ਆਹ ਦਰਖਤ ਵਗੈਰਾ ਲੱਗੇ ਹੈ ਨਾ, ਵੀ ਇਹ ਆਰਟੀਫਿਸ਼ਲ ਆ, ਪਰ ਇਹ ਮਤਲਬ ਵੀ ਇੱਕ ਸਜਾਵਟ ਜਿਹੀ ਲਈ ਲਾਏ ਆ ਵੀ ਵਧੀਆ ਜਿਹਾ ਲੱਗੇ। ਤੇ ਆਹ ਇੱਧਰ ਆ ਗਿਆ ਜੀ ਆਪਣਾ ਦੂਜਾ ਰਿਕਰੀਏਸ਼ਨ ਰੂਮ। ਆਹ ਵੇਖੋ, ਇੱਥੇ ਵੀ ਆਹ ਵੇਖੋ ਸੋਫੇ ਵਗੈਰਾ ਲੱਗੇ ਆ ਸਾਰੇ ਹੈ ਨਾ। ਤੇ ਆਹ ਉੱਧਰ ਲੱਗਾ ਜੀ ਆਪਣੀ ਕੰਪਨੀ ਦਾ ਲੋਗੋ। ਤੇ ਇਸ ਤੋਂ ਇਲਾਵਾ ਵੇਖੋ ਸਪੀਕਰ ਲੱਗਾ JBL ਦਾ, ਇਹ ਵੀ ਬੜਾ ਘੈਂਟ ਆ। ਇੱਧਰ ਟੀਵੀ ਆ ਹੈ ਨਾ, ਇੱਥੇ ਗਾਣੇ ਗੂਣੇ ਸੁਣੋ ਜਿੱਦਾਂ ਮਰਜ਼ੀ ਆਪਣੇ। ਤੇ ਆਹ ਵੇਖੋ, ਆਹ ਇੱਧਰਲੇ ਬੰਨੇ ਆ ਜੀ ਬਾਰ, ਮਿੰਨੀ ਬਾਰ ਦਿੱਤਾ ਆ, ਪਰ ਇਹਦਾ ਮਤਲਬ ਵੀ ਕੋਈ ਏਡਾ ਖਾਸ ਯੂਜ਼ ਨਹੀਂ ਆ, ਕਿਉਂਕਿ ਆਪਣੇ ਜਹਾਜ਼ ਤੇ ਜਿਹੜੀ ਦਾਰੂ ਵਗੈਰਾ ਅਲਾਊਡ ਨਹੀਂ ਆ, ਤਾਂ ਕਰਕੇ ਖਾਲੀ ਆ। ਨਹੀਂ ਤੇ ਕਈਆਂ ਦੇ ਉੱਤੇ ਮਤਲਬ ਵੀ ਦਾਰੂ ਅਲਾਊਡ ਆ, ਉਹਨਾਂ ਜਹਾਜ਼ਾਂ ਦੇ ਉੱਤੇ ਇਹ ਭਰਿਆ ਵੀ ਹੁੰਦਾ ਆ। ਤੇ ਆਹ ਹੈ ਜੀ ਆਪਣੇ ਜਹਾਜ਼ ਦਾ ਮੈਸ ਰੂਮ, ਜਿੱਥੇ ਕਿ ਆਪਾਂ ਸਾਰੇ ਜਣੇ ਬਹਿ ਕੇ ਰੋਟੀ ਵਗੈਰਾ ਖਾਂਦੇ ਆ। ਆਹ ਵੇਖੋ ਏਦਾਂ ਦਾ। ਹੁਣ ਇਹ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਆ ਜੀ। ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦਿਖਾਤਾ ਜੀ ਆਪਣੇ ਜਹਾਜ਼ ਦਾ ਸੀ ਡੈਕ, ਬੀ ਡੈਕ, ਆਪਣਾ ਕਮਰਾ ਦਿਖਾਤਾ। ਇਸ ਤੋਂ ਇਲਾਵਾ ਅਸੀਂ ਰੋਟੀ ਪਾਣੀ ਕਿੱਥੇ ਬਹਿ ਕੇ ਖਾਂਦੇ, ਉਹ ਚੀਜ਼ਾਂ ਦਿਖਾਤੀਆਂ। ਅਗਲੇ ਵਾਲੇ ਪਾਰਟ 'ਚ ਮੈਂ ਤੁਹਾਨੂੰ ਦਿਖਾਊਂਗਾ ਜੀ ਜਹਾਜ਼ ਦਾ ਦਫ਼ਤਰ ਕਿੱਦਾਂ ਦਾ ਹੁੰਦਾ ਆ, ਜਹਾਜ਼ ਦੇ ਉੱਤੇ ਜਿਮ, ਸਵਿਮਿੰਗ ਪੂਲ, ਮਤਲਬ ਇਸ ਤੋਂ ਇਲਾਵਾ ਆਪਣਾ ਚੇਂਜਿੰਗ ਲੋਕਰ, ਜਹਾਜ਼ ਦੀ ਲਾਂਡਰੀ, ਹਰ ਇੱਕ ਚੀਜ਼ ਮੈਂ ਤੁਹਾਨੂੰ ਦਿਖਾਊਂਗਾ। ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਚੰਗੀ ਲੱਗੀ ਹੋਊਗੀ, ਚੈਨਲ ਨੂੰ ਕਰ ਲਿਓ Subscribe ਤੇ ਨਾਲ ਹੀ ਦਬਾ ਦਿਓ ਬੈਲ ਆਈਕਨ ਦਾ ਬਟਨ। ਕਮੈਂਟਾਂ ਵਿੱਚ ਜ਼ਰੂਰ ਆਪਣੀ ਰਾਏ ਦੱਸਿਓ ਵੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਆ। ਮਿਲਦੇ ਹਾਂ ਜੀ ਤੁਹਾਨੂੰ ਸਾਰਿਆਂ ਨੂੰ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।